ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਦੀ ਆਪਣੀ ਵੀਡੀਓ ਜਿਹੜੀ ਆਪਣੀ ਸਵਰਾਜ ਦੀਆਂ ਹੈਡਲਾਈਟਾਂ ਉੱਤੇ ਆ। ਜਿਸ ਤਰ੍ਹਾਂ ਕਿ ਆਪਾਂ ਪ੍ਰੋਜੈਕਟਰ ਹੈਡਲਾਈਟਾਂ ਫਿਟ ਕੀਤੀਆਂ ਤੇ ਸਰਨੇਮ ਹੀ ਆਪਣਾ ਲਾਈਟਿੰਗ ਵਾਲਾ, ਇਹ ਇਹਨਾਂ ਨੂੰ ਆਪਾਂ ਉਤਾਰ ਕੇ ਤੇ ਅੱਜ ਆਪਾਂ ਫਿਰ ਉਹ ਆਪਣੀਆਂ ਸਟਾਕ ਲਾਈਟਾਂ ਜਿਹੜੀਆਂ ਹੁੰਦੀਆਂ ਨਾਲ ਓਰੀਜਨਲ ਵਾਲੀਆਂ, ਇਹੋ ਫਿਟ ਕਰਾਂਗੇ। ਸਰਨੇਮ ਹੀ ਆਪਾਂ ਉਹ ਓਰੀਜਨਲ ਫਿਟ ਕਰਾਂਗੇ। ਇਹਨਾਂ ਵਿੱਚ ਪਾਵਾਂਗੇ ਆਪਾਂ L E D ਪੈਂਤੀ ਵਾਟ ਦੀ ਐਚ ਫੋਰ। ਜਿਸ ਤਰ੍ਹਾਂ ਕਿ ਛੱਬੀ ਸੌ ਰੁਪਈਆ ਇਹਦਾ ਰੇਟ ਆ, ਪਰ ਇਹ ਵੀ ਆਪਾਂ ਨੂੰ ਸੋਲਾਂ ਸੌ ਰੁਪਈਏ ਵਿੱਚ ਮਿਲ ਗਈਆਂ। ਪੈਂਤੀ ਵਾਟ ਦੀ ਐਲ ਈ ਡੀ ਆ, ਬਹੁਤ ਹੀ ਵਧੀਆ। ਆਪਾਂ ਅੱਗੇ ਯੂਜ਼ ਕੀਤੀਆਂ, ਆਪਣੀ ਗੱਡੀ ਵਿੱਚ ਯੂਜ਼ ਕੀਤੀਆਂ, ਬਹੁਤ ਵਧੀਆ ਇਫੈਕਟ ਇਹਨਾਂ ਦਾ, ਬਹੁਤ ਜ਼ਿਆਦਾ ਲਾਈਟ ਆ। ਸੋ ਆਪਾਂ ਇਹਨਾਂ ਵਿੱਚ ਹੀ ਪਾ ਕੇ ਤੁਹਾਨੂੰ ਲਾਈਟ ਇਹਨਾਂ ਦੀ ਚੈੱਕ ਕਰਾਵਾਂਗੇ। ਜਿਸ ਤਰ੍ਹਾਂ ਵੀ ਆਪਣਾ ਪਹਿਲੀਆਂ ਹੈਡਲਾਈਟਾਂ ਓਰੀਜਨਲ, ਇਹਦੇ ਨਾਲ ਹੀ ਜੋ ਟਿਊਬਾਂ ਆਉਂਦੀਆਂ ਉਹੀ ਹੈ ਫਿਟਿੰਗ ਇਹਦੀ, ਸਰਨੇਮ ਆਪਣਾ ਉਹ। ਹੁਣ ਜਿਸ ਤਰ੍ਹਾਂ ਕਿ ਆਪਣਾ ਲੇਜ਼ਰ ਲੈਵਲ ਦਾ ਸੀਨ ਸ਼ੁਰੂ ਹੋ ਰਿਹਾ ਤੇ ਟਰੈਕਟਰ ਆਪਣਾ ਬਾਰਿਸ਼ ਵਿੱਚ ਹੀ ਬਾਹਰ ਚੱਲੇਗਾ ਤੇ ਉੱਦਾਂ ਹੀ ਬਾਹਰ ਰਹੂਗਾ ਥੋੜ੍ਹਾ ਟਰੈਕਟਰ। ਕਿਰਾਏ ਵਾਲੇ ਵੀਰਾਂ ਲਈ ਉਹ ਲਾਈਟਾਂ ਬਹੁਤ ਹੀ ਜ਼ਿਆਦਾ ਵਧੀਆ, ਕੋਈ ਬਾਹਰ ਲਾਈਟ ਲਾਉਣ ਦੀ ਲੋੜ ਨਹੀਂ ਜਾਂ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਇਹਨਾਂ ਹੀ ਕਿਸੇ ਵੀ ਟਰੈਕਟਰ ਵਿੱਚ ਓਰੀਜਨਲ ਲਾਈਟਾਂ ਵਿੱਚ ਤੁਸੀਂ ਆਹ ਟਿਊਬਾਂ ਪਾ ਕੇ ਤੇ ਸੇਮ ਹੀ ਫਿਟਿੰਗ ਆ, ਕੋਈ ਤੁਹਾਨੂੰ ਅਲੱਗ ਤੋਂ ਫਿਟਿੰਗ ਨਹੀਂ, ਸੇਮ ਹੀ ਐਸੇ ਤਰ੍ਹਾਂ ਹੀ ਕਪਲਰ ਇਹੋ ਹੀ ਲੱਗ ਜਾਣਗੇ, ਸੇਮ ਇਹੋ ਪਿੰਨਾਂ, ਸੇਮ ਹੀ ਤੁਹਾਨੂੰ ਫਿਟਿੰਗ ਕਰਕੇ ਪੂਰੀ ਪੂਰੀ ਪ੍ਰੋਪਰ ਇਹਦੀ ਫਿਟਿੰਗ ਕਰਕੇ ਦਿਖਾ ਲਾਂਗੇ। ਜਿਸ ਤਰ੍ਹਾਂ ਕਿ ਆਪਣੀਆਂ ਆਹ ਲਾਈਟਾਂ ਜਗਦੀਆਂ ਵਾ, ਸਰਨੇਮ ਵੀ ਜਗਦਾ, ਛੋਟਾ ਪਾਰਕਿੰਗ ਡਿੱਪਰ ਆਪਾਂ ਜਗਾਵਾਂਗੇ। ਆਹ ਪਾਰਕਿੰਗ ਚੱਲ ਗਈ ਹੈ ਤੇ ਨਾਲ ਹੀ ਲਾਈਟਾਂ ਜਗ ਗਈਆਂ, ਇਹ ਚੈੱਕ ਕਰ ਸਕਦੇ ਹੋ। ਸਰਨੇਮ ਵੀ ਆਪਣਾ ਜਗਦਾ ਤੇ ਲਾਈਟਾਂ ਪ੍ਰੋਜੈਕਟਰ ਲਾਈਟਾਂ ਇਹਦਾ ਲੋ ਹਾਈ ਬੀਮ ਜਗਦਾ। ਇਹਨਾਂ ਦੀ ਲਾਈਟ ਕਾਫੀ ਆ, ਠੀਕ ਆ, ਬਹੁਤ ਵਧੀਆ ਇਹਨਾਂ ਦਾ। ਪਰ ਆਪਾਂ ਵੀ ਹੁਣ ਜਿਸ ਤਰ੍ਹਾਂ ਅੱਗੇ ਸੀਜ਼ਨ ਆ ਰਿਹਾ, ਥੋੜ੍ਹੀ ਹੋਰ ਲਾਈਟ ਜ਼ਿਆਦਾ ਚਾਹੀਦੀ ਹੋਈ ਆਪਾਂ ਨੂੰ, ਦਿਨ ਰਾਤ ਜਿਸ ਤਰ੍ਹਾਂ ਕੰਮ ਚੱਲਦਾ ਕਿਰਾਏ ਉੱਤੇ, ਤੇ ਫਿਰ ਆਪਣੀ ਬਾਹਰ ਵੀ ਲੱਗੀ ਆ, ਪਰ ਆਪਾਂ ਸਟਾਕ ਲਾਈਟਾਂ ਨਾਲ ਹੀ ਯੂਜ਼ ਕਰਾਂਗੇ। ਸੋ ਜੁੜੇ ਰਹੇ ਵੀਡੀਓ ਨਾਲ, ਤੁਹਾਨੂੰ ਇਹ ਲਾਈਟਾਂ ਦਿਖਾਲਦੇ ਹਾਂ ਆਪਾਂ। ਵਿੱਚੋਂ ਐਲ ਈ ਡੀ ਕੱਢੀਏ, ਇਸ ਤਰ੍ਹਾਂ ਕੋਈ ਬਾਕਸ ਹੈ ਇਹਦਾ, ਐਲ ਈ ਡੀ ਆ ਤੇ ਕੁਆਲਿਟੀ ਚੈੱਕ ਕਰਿਓ ਇਹਨਾਂ ਦੀ ਐਲ ਈ ਡੀ ਦੀ, ਬਹੁਤ ਹੀ ਵਧੀਆ ਕੁਆਲਿਟੀ ਆ। ਉੱਪਰ ਹੀ ਲਿਖਿਆ ਵੀਹ ਰੇਂਜ, ਬਾਰਾਂ ਵੋਲਟ, ਪੈਂਤੀ ਵਾਟ, ਸੇਮ ਹੀ ਉਹ ਪਿੰਨਾਂ ਇਹਦੀਆਂ ਸੇਮ ਹੀ ਉੱਦਾਂ ਲੱਗਦੀਆਂ। ਕਿਸੇ ਵੀ ਟਰੈਕਟਰ, ਗੱਡੀ, ਮੋਟਰਸਾਈਕਲ, ਹਰ ਇੱਕ ਚੀਜ਼ ਵਿੱਚ ਪੈਂਦੀਆਂ। ਪੈਂਤੀ ਵਾਟ ਦੀ ਐਲ ਈ ਡੀ ਜੇ ਤੁਸੀਂ ਆਪਣੀਆਂ ਕਿਸੇ ਵੀ ਟਰੈਕਟਰ ਦੀ ਲਾਈਟਾਂ ਵਿੱਚ ਪਾ ਸਕਦੇ। ਆਪਾਂ ਹੁਣ ਇਹ ਫਿਟਿੰਗ ਕਰਕੇ ਤੁਹਾਨੂੰ ਦਿਖਾਲਦੇ ਹਾਂ, ਨਾਲ ਹੀ ਫਿਟਿੰਗ ਦਿਖਾ ਲਾਂਗੇ ਕਿਸ ਤਰ੍ਹਾਂ ਫਿਟਿੰਗ ਹੁੰਦੀ ਆ। ਫਾਸਟ ਵੀਡੀਓ ਕਰਕੇ ਤੁਹਾਨੂੰ ਵੀਡੀਓ ਦਿਖਾਲਦੇ ਹਾਂ ਨਾਲ ਹੀ ਜੀ। ਸੋ ਜੁੜੇ ਰਹੋ ਵੀਡੀਓ ਨਾਲ ਜੀ।
Y más allá. Encontrando vida en el camino, melodías que no hemos tocado. Y yo no quiero descansar. Resuenan por la pared, creando una canción. No quiero perder el ritmo. Y más y más allá. A través de la gran oscuridad.
ਲਓ ਜੀ, ਸਵਰਾਜ ਦਾ ਲੋਗੋ ਤੋਂ ਹੋ ਗਿਆ ਫਿੱਟ। ਬਾਕੀ ਸਮਾਨ ਆਪਾਂ ਖੋਲ੍ਹਿਆ ਪਿਆ। ਹੈਡਲਾਈਟਾਂ ਇੱਧਰ ਹੀ ਆਪਣੀਆਂ ਸਟਾਕ ਹੈਡਲਾਈਟਾਂ ਵਿੱਚ ਆਪਣੀਆਂ ਐਲ ਈ ਡੀਆਂ ਪੈ ਸੀਗੀਆਂ। ਆਪਾਂ ਜਿਹੜੇ ਡੀ ਆਰ ਐਲ ਲਾਏ, ਇਹ ਉਤਾਰ ਦਿੱਤੇ ਆ। ਇਹਦੀ ਵਾਇਰਿੰਗ ਕੁਝ ਇਸ ਤਰ੍ਹਾਂ ਹੁੰਦੀ ਆ। ਆਹ ਕਪਲਰ ਲੱਗਦੇ ਆ, ਡੀ ਆਰ ਐਲ ਦੀਆਂ ਲਾਈਟਾਂ ਕੁਝ ਆਪ ਫਿਟਿੰਗ ਕੀਤੀ ਆ। ਇਸ ਦੀਆਂ ਰਬੜਾਂ ਜਿਹੜੀਆਂ ਲੱਥ ਕੇ ਇਹਦੇ ਵਿੱਚ ਫਿਟਿੰਗ ਆਊਗੀ, ਜਿਸ ਤਰ੍ਹਾਂ ਇੱਥੋਂ ਲੱਥ ਜਾਣੀ ਆ ਰਬੜ ਅਤੇ ਇੱਦਾਂ ਲੱਗਣੀ ਆ ਰਬੜ। ਅਤੇ ਆਹ ਵੀ ਜਿਹੜੀਆਂ ਗੱਡੀਆਂ ਆਪਣੀਆਂ, ਇਹ ਵੀ ਇੱਥੇ ਲੱਗਣੀਆਂ ਅਤੇ ਸੇਮ ਫਿਟਿੰਗ, ਪੂਰੀ ਪ੍ਰੋਪਰ ਫਿਟਿੰਗ ਆਈ ਐਲ ਈ ਡੀ। ਰਾਤ ਨੂੰ ਤੁਹਾਨੂੰ ਜਗਾ ਕੇ ਦਿਖਾ ਲਾਂਗੇ, ਕੋਈ ਫਾਲਤੂ ਝੰਜਟ ਨਹੀਂ ਇਹਦਾ। ਅਤੇ ਫਿਟਿੰਗ ਕਰਨ ਵੇਲੇ ਇਹ ਵੀ ਮੇਰੇ ਧਿਆਨ ਰੱਖਿਆ ਕਰੋ ਵੀ ਜਿਸ ਤਰ੍ਹਾਂ ਆਪਾਂ ਵੀ ਇਹਦੀ ਫਿਟਿੰਗ ਕਰਨੀ ਆ, ਆਹ ਰਬੜਾਂ ਹੋ ਗਈਆਂ, ਫਿਰ ਆਪਣੀ ਇਸ ਤਰ੍ਹਾਂ ਆਹ ਵਾਲੀ ਗੱਟੀ, ਇਹ ਵੀ ਸਾਰੀ ਇੱਥੇ ਫਿਟਿੰਗ ਹੋਣੀ ਆ, ਕਿਉਂ ਅੰਦਰ ਜਦੋਂ ਆਪਾਂ ਆਹ ਵਾਲੀ ਪੱਤੀ ਕੱਸਣੀ ਆ ਤੇ ਸਾਰੀ ਫਿਟਿੰਗ ਪ੍ਰੋਪਰ ਹੀ ਪੂਰੀ ਧਿਆਨ ਨਾਲ ਕੀਤੀ ਜਾਵੇ। ਅਤੇ ਆਪਣੇ ਕਪਲਰ ਆਹ ਸੇਮ ਹੀ ਇਸ ਤਰ੍ਹਾਂ ਲੱਗ ਜਾਣੇ ਮਗਰ ਉਹਨਾਂ ਦੇ। ਚਲੋ ਫਿਟਿੰਗ ਕਰਕੇ ਤੁਹਾਨੂੰ ਫੇਰ ਦਿਖਾਲਦੇ ਹਾਂ ਕਿਸ ਤਰ੍ਹਾਂ ਹੁੰਦੀ ਆ। ਲਓ ਜੀ, ਲਾਈਟਾਂ ਦੀ ਹੋ ਗਈ ਫਿਟਿੰਗ। ਚੈੱਕ ਕਰੋ ਫਿਟਿੰਗ ਇਹਨਾਂ ਦੀ। ਟਿਊਬਾਂ ਪਾਤੀਆਂ, ਜਗਾਇਆ ਲੋ ਬੀਮ ਜਗਾਇਆ, ਹਾਈ ਬੀਮ ਪਹਿਲਾਂ ਜਗਣਾ ਇਹਦਾ। ਚੈੱਕ ਕਰੋ ਜੀ, ਲਾਈਟ ਬਹੁਤ ਜ਼ਿਆਦਾ ਹੈ, ਪੂਰੀ ਲਾਈਟ ਦਿਖਦੀ ਹੈ। ਲੋ ਬੀਮ ਕਰਿਓ। ਆ ਜੀ ਲੋ ਬੀਮ ਇਹਦਾ, ਬਹੁਤ ਜ਼ਿਆਦਾ ਲਾਈਟ ਆ। ਹਾਈ ਬੀਮ ਦੇਖਿਓ ਹੁਣ, ਆ ਚੈੱਕ ਕਰੋ, ਹਾਈ ਬੀਮ ਲਾਈਟ ਬਹੁਤ ਜ਼ਿਆਦਾ, ਦਿਨ ਵਿੱਚ ਹੀ ਇੰਨੀ ਲਾਈਟ ਇਹਦੀ। ਤੇ ਰਾਤ ਨੂੰ ਤੁਹਾਨੂੰ ਚੈੱਕ ਕਰਾਵਾਂਗੇ ਪੂਰੀ ਇਹਦਾ ਵਿਜ਼ਨ ਕਿਸ ਤਰ੍ਹਾਂ ਦਾ। ਚੈੱਕ ਕਰ ਲਓ ਜੀ, ਹੁਣ ਰਾਤ ਨੂੰ ਆਪਾਂ ਚੈੱਕ ਕਰਾਵਾਂਗੇ ਕਿਸ ਤਰ੍ਹਾਂ ਲਾਈਟ ਜਗਦੀ ਹੈ ਪੂਰੀ। ਹਾਂਜੀ, ਲਓ ਜੀ, ਰਾਤ ਦਾ ਵਿਊ ਚੈੱਕ ਕਰੋ ਤੁਸੀਂ। ਪਹਿਲਾਂ ਇਹ ਹਾਈ ਬੀਮ ਜਗਿਆ, ਫਿਰ ਇਹ ਲੋ ਬੀਮ ਜਗਿਆ। ਬਹੁਤ ਹੀ ਜ਼ਿਆਦਾ ਵਧੀਆ ਲਾਈਟ ਆ। ਅੱਗੇ ਤੁਹਾਨੂੰ ਚੈੱਕ ਕਰਾਉਂਦੇ ਆ, ਪੂਰਾ ਵਧੀਆ ਵਿਊ ਆਉਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਹੁਤ ਹੀ ਜ਼ਿਆਦਾ ਲਾਈਟ ਹੈ ਇਹਦੀ। ਸਾਈਡ ਤੋਂ ਚੈੱਕ ਕਰੋ ਤੁਸੀਂ, ਫਰੰਟ ਦੇਖੋ ਤੁਸੀਂ। ਕਿਸੇ ਬਾਰ ਲਾਈਟ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਇਹਦੇ ਨਾਲ ਪੈਂਦੀ। ਪੂਰੀ ਇੱਕਦਮ ਵਧੀਆ ਲਾਈਟ ਹੈ ਇਹਦੀ। ਕਿਸੇ ਵੀਰ ਭਰਾ ਨੇ ਲਾਉਣੀਆਂ ਹੋਣ ਤੇ ਜ਼ਰੂਰ ਇਹ ਤੁਸੀਂ ਲਾ ਸਕਦੇ ਜੀ। ਬਹੁਤ ਹੀ ਜ਼ਿਆਦਾ ਲਾਈਟ ਹੈ ਇਹਦੀ, ਚੈੱਕ ਕਰੋ। ਰਾਤ ਦਾ ਵਿਊ ਆ। ਇਹ ਹਾਈ ਬੀਮ ਆ, ਆ ਲੋ ਬੀਮ ਆ, ਪੂਰੇ ਵਧੀਆ ਚੱਲਦੇ ਆ। ਲੋ ਬੀਮ ਪੂਰਾ ਖਲਾਰ ਵਿੱਚ ਆ ਜਿੱਦਾਂ ਆਪਾਂ ਨੂੰ ਚਾਹੀਦਾ, ਲਾਗੇ ਲਾਗੇ ਪੂਰਾ ਦਿਖਦਾ। ਹਾਈ ਬੀਮ ਪੂਰਾ ਤਿੱਖਾ, ਬਹੁਤ ਹੀ ਜ਼ਿਆਦਾ ਲਾਈਟ ਹੈ ਇਹਦੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗੀ ਟਿਊਬਾਂ ਦੀ ਫਿਟਿੰਗ। ਓਕੇ ਜੀ, thank you.